ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਉਸ ਕੇਸ ਦੇ ਬਾਰੇ ਜੋ ਉਹਨਾਂ ਕੇਸਿਸ ਦੇ ਵਿੱਚੋਂ ਇੱਕ ਹੈ ਜੋ ਕਿ ਪੁਲਿਸ ਬੜੀ ਸ਼ਿੱਦਤ ਦੇ ਨਾਲ ਹੱਲ ਕਰਦੀ ਹੈ। ਇਹ ਉਹਨਾਂ ਕੇਸਿਸ ਦੇ ਵਿੱਚੋਂ ਇੱਕ ਕੇਸ ਆ ਜਿੱਥੇ ਪੁਲਿਸ ਕੋਲੇ ਸੀਮਤ ਜਿਹੇ ਸਬੂਤ ਹੁੰਦੇ ਆ, ਸਿਰਫ ਸਬੂਤ ਦੇ ਨਾਮ ਤੇ ਇੱਕ ਦੋ ਚੀਜ਼ਾਂ ਹੁੰਦੀਆਂ ਤੇ ਤਾਂ ਵੀ ਪੁਲਿਸ ਇਹਨਾਂ ਕੇਸਿਸ ਨੂੰ ਹੱਲ ਕਰ ਲੈਂਦੀ ਹੈ। ਇਸ ਕੇਸ ਦੇ ਵਿੱਚ ਇੱਕ ਮੁੰਬਈ ਦੇ ਵਿੱਚ ਕਤਲ ਹੁੰਦਾ। ਕਤਲ ਹੋਣ ਤੋਂ ਬਾਅਦ ਪੁਲਿਸ ਦੇ ਕੋਲੇ ਸਿਰਫ ਲਾਸ਼ ਦੇ ਹੱਥ ਅਤੇ ਪੈਰ ਹੁੰਦੇ ਆ। ਉਹਨਾਂ ਹੱਥਾਂ ਅਤੇ ਪੈਰਾਂ ਤੋਂ ਜਿਹੜੀ ਪੁਲਿਸ ਆ ਉਹ ਇਸ ਕਤਲ ਹੋਣ ਵਾਲੇ ਬੰਦੇ ਦੇ ਬਾਰੇ ਪਤਾ ਕਰਦੀ ਹੈ, ਉਸ ਤੋਂ ਬਾਅਦ ਇਸ ਦੇ ਕਾਤਲ ਦੇ ਬਾਰੇ ਪਤਾ ਕਰਦੀ ਹੈ ਤੇ ਫਿਰ ਇਸ ਕਤਲ ਦਾ ਕਾਰਨ ਵੀ ਪਤਾ ਲੱਗਦਾ ਹੈ। ਇਹ ਇੱਕ ਇੱਕ ਕਰਕੇ ਸਟੈਪ ਬਾਏ ਸਟੈਪ ਜਿਹੜਾ ਇਹ ਕੇਸ ਹੱਲ ਹੁੰਦਾ। ਇਸ ਕੇਸ ਦੇ ਵਿੱਚ ਲਾ ਲਓ ਇੱਕ ਤਾਂ ਪੁਲਿਸ ਦੀ ਮਿਹਨਤ ਹੁੰਦੀ ਹੈ ਤੇ ਨਾਲ ਇਤਫਾਕ ਲਾ ਲਓ ਜਾਂ ਫਿਰ ਉਸ ਪਰਮਾਤਮਾ ਦੀ ਮਿਹਰ ਲਾ ਲਓ, ਜੋ ਤੁਸੀਂ ਸਮਝ ਸਕਦੇ ਹੋ, ਉਹ ਤੁਸੀਂ ਸੋਚ ਸਕਦੇ ਹੋ, ਉਹ ਤੁਸੀਂ ਲਾ ਸਕਦੇ ਹੋ ਕਿ ਕਿਵੇਂ ਇਹ ਕੇਸ ਜਿਹੜਾ ਹੱਲ ਹੋਇਆ। ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਐਂਡ ਦੇ ਉੱਤੇ ਜਾ ਕੇ ਤੁਸੀਂ ਆਪਣੇ ਸੁਝਾਅ ਜ਼ਰੂਰ ਦਿਓ, ਤੁਸੀਂ ਆਪਣੇ ਕਮੈਂਟ ਕਰਕੇ ਤੁਸੀਂ ਆਪਣੇ ਵਿਚਾਰ ਜ਼ਰੂਰ ਰੱਖਿਓ ਤੇ ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਬੈਲ ਦਾ ਆਈਕਨ ਦਬਾਉਣਾ ਨਾ ਭੁੱਲਣਾ ਤਾਂ ਕਿ ਇਦਾਂ ਦੀਆਂ ਹੋਰ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਅਸੀਂ ਤੁਹਾਡੇ ਲਈ ਇਦਾਂ ਦਾ ਹੋਰ ਨਵਾਂ-ਨਵਾਂ ਕੰਟੈਂਟ ਲੈ ਕੇ ਆਉਂਦੇ ਰਹੀਏ। ਤੇ ਬਹੁਤਾ ਸਮਾਂ ਆਪਾਂ ਤੁਹਾਡਾ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਗੱਲ ਹੈ ਜੀ 2 ਦਸੰਬਰ 2019 ਦੀ। ਇਹ ਉਹੀ ਸਮਾਂ ਸੀ ਜਦੋਂ ਕਰੋਨਾ ਸ਼ੁਰੂ ਹੋਇਆ ਸੀਗਾ। ਉਧਰੋਂ ਚਾਈਨਾ ਦੇ ਵਿੱਚ ਜਿਹੜੇ ਕਰੋਨਾ ਨੇ ਦਸਤਕ ਦਿੱਤੀ ਸੀ, ਉਸ ਤੋਂ ਬਾਅਦ ਹੌਲੀ-ਹੌਲੀ ਜਿਹੜੇ ਬਾਕੀ ਦੇਸ਼ ਵੀ ਬੰਦ ਹੋਣੇ ਸ਼ੁਰੂ ਹੋਏ ਸੀ। ਪਰ ਇਹ ਉਦੋਂ ਦੀ ਗੱਲ ਆ ਜਦੋਂ ਕਰੋਨਾ ਹਾਲੇ ਆਇਆ ਹੀ ਸੀ ਚਾਈਨਾ ਦੇ ਵਿੱਚ। 2 ਦਸੰਬਰ 2019 ਮੁੰਬਈ ਦਾ ਇੱਕ ਮਾਹਿਮ ਬੀਚ ਆ, ਬਹੁਤ ਸੋਹਣਾ ਬੀਚ ਹੈ। ਉੱਥੇ ਲੋਕ ਘੁੰਮਣ ਫਿਰਨ ਲਈ ਆਉਂਦੇ ਆ, ਆਪਣੀ ਫੈਮਿਲੀਜ਼ ਨੂੰ ਲੈ ਕੇ ਆਉਂਦੇ ਆ। ਉਸ ਦਿਨ ਵੀ ਲੋਕ ਉਸ ਬੀਚ ਦੇ ਉੱਤੇ ਘੁੰਮ ਫਿਰ ਰਹੇ ਸੀ। ਲਹਿਰਾਂ ਸਮੁੰਦਰ ਦੀਆਂ ਆ ਰਹੀਆਂ ਸੀਗੀਆਂ, ਜਾ ਰਹੀਆਂ ਸੀਗੀਆਂ, ਬਹੁਤ ਸੋਹਣਾ ਦ੍ਰਿਸ਼ ਸੀਗਾ। ਤੇ ਉੱਦਾਂ ਹੀ ਚੱਲਦਿਆਂ ਚੱਲਦਿਆਂ ਇੱਕ ਲਹਿਰ ਆਪਣੇ ਨਾਲ ਇੱਕ ਬੈਗ ਲੈ ਕੇ ਆਉਂਦੀ ਹੈ, ਇੱਕ ਸੂਟਕੇਸ। ਉਹ ਸੂਟਕੇਸ ਨੂੰ ਜਦੋਂ ਉੱਥੋਂ ਦੇ ਲੰਘਦੇ ਕਰਦੇ ਲੋਕ ਦੇਖਦੇ ਆ, ਉਹਨਾਂ ਦੀ ਨਿਗਾਹ ਪੈਂਦੀ ਆ, ਤਾਂ ਉਹਨਾਂ ਨੂੰ ਇੱਕ ਵਾਰ ਸ਼ੱਕ ਹੁੰਦਾ ਕਿ ਲਾਵਾਰਿਸ ਦਾ ਜਿਹੜਾ ਸੂਟਕੇਸ ਆ ਇੱਥੇ ਕਿਉਂ ਪਿਆ। ਤਾਂ ਇੱਕੋ ਦੇਖਣ ਨੂੰ ਵੀ ਲੱਗ ਰਿਹਾ ਸੀ ਜਿਵੇਂ ਨਵਾਂ ਹੋਵੇ। ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜੇ ਉੱਥੇ ਲਾਈਫ ਗਾਰਡ ਹੁੰਦੇ ਆ ਜਾਂ ਕਹਿ ਦਈਏ ਉੱਥੇ ਮੌਕੇ ਤੇ ਜਿਹੜੇ ਸੁਰੱਖਿਆ ਕਰਮੀ ਹੁੰਦੇ ਆ, ਉਹਨਾਂ ਨੂੰ ਬੁਲਾਉਂਦੇ ਆ, ਉਹਨਾਂ ਨੂੰ ਸੂਚਿਤ ਕਰਦੇ ਆ, ਉਹ ਆਉਂਦੇ ਆ। ਉਹ ਆ ਕੇ ਉਸ ਸੂਟਕੇਸ ਨੂੰ ਖੋਲ੍ਹਦੇ ਆ। ਜਦੋਂ ਸੂਟਕੇਸ ਨੂੰ ਖੋਲ੍ਹਿਆ ਜਾਂਦਾ ਤਾਂ ਸੂਟਕੇਸ ਦੇ ਵਿੱਚ ਇੱਕ ਹੱਥ ਅਤੇ ਇੱਕ ਪੈਰ ਮਿਲਦਾ ਉਹਨਾਂ ਨੂੰ, ਇੱਕ ਇਨਸਾਨ ਦਾ ਹੱਥ ਅਤੇ ਇੱਕ ਪੈਰ ਤੇ ਨਾਲ ਕੁਝ ਕੱਪੜੇ ਹੁੰਦੇ ਆ। ਤਾਂ ਜਦੋਂ ਇਹ ਸਾਰਾ ਕੁਝ ਦੇਖਦੇ ਆ ਲੋਕ ਉੱਥੇ ਨੇੜੇ ਤੇੜੇ ਖੜੇ ਹੁੰਦੇ ਆ, ਹਰ ਕੋਈ ਡਰ ਜਾਂਦਾ ਕਿ ਇਹ ਸੂਟਕੇਸ ਦੇ ਵਿੱਚੋਂ ਨਿਕਲ ਕੀ ਆਇਆ। ਤਾਂ ਫਿਰ ਉੱਥੇ ਹੁਣ ਪੁਲਿਸ ਨੂੰ ਫੋਨ ਕੀਤਾ ਜਾਂਦਾ, ਮੌਕੇ ਤੇ ਪੁਲਿਸ ਪਹੁੰਚਦੀ ਹੈ।
ਪੁਲਿਸ ਆ ਕੇ ਜਦੋਂ ਬੈਗ ਨੂੰ ਚੈੱਕ ਕਰਦੀ ਹੈ ਤਾਂ ਉਹ ਦੇਖਦੇ ਆ ਕਿ ਉਸ ਦੇ ਵਿੱਚ ਇੱਕ ਹੱਥ ਤੇ ਇੱਕ ਪੈਰ ਆ, ਤਾਂ ਪੁਲਿਸ ਨੂੰ ਲੱਗਦਾ ਕਿ ਬਾਕੀ ਦੀ ਜਿਹੜੀ ਬਾਡੀ ਆ ਉਹ ਵੀ ਨੇੜੇ ਤੇੜੇ ਹੀ ਹੋਣੀ ਆ। ਇਸ ਕਰਕੇ ਜਿਹੜੀ ਪੁਲਿਸ ਆ ਉਹ ਮਛੁਆਰਿਆਂ ਨੂੰ ਬੁਲਾਉਂਦੀ ਹੈ ਤੇ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਦਾਂ ਦਾ ਕੋਈ ਬੈਗ ਜਾਂ ਇਦਾਂ ਦੀ ਕੋਈ ਚੀਜ਼ ਹੋਰ ਵੀ ਲੱਭੀ ਜਾਵੇ ਸਮੁੰਦਰ ਦੇ ਵਿੱਚ ਜਾਂ ਕਿਨਾਰੇ ਤੇ, ਜਿਸ ਦੇ ਵਿੱਚ ਕੋਈ ਬਾਡੀ ਵਗੈਰਾ ਹੋਵੇ। ਤਾਂ ਹੁਣ ਮਛੁਆਰੇ ਨੇ ਜਿਹੜੇ ਉਹ ਕੰਮ ਤੇ ਲੱਗ ਜਾਂਦੇ ਆ, ਉਹ ਲੱਭਣਾ ਸ਼ੁਰੂ ਕਰਦੇ ਆ, ਪਰ ਉਹਨਾਂ ਦੇ ਹੱਥ ਅਜਿਹਾ ਕੁਝ ਵੀ ਨਹੀਂ ਲੱਗਦਾ ਜਿਸ ਦੇ ਵਿੱਚ ਕੋਈ ਲਾਸ਼ ਵਗੈਰਾ ਜਾਂ ਕੋਈ ਬੈਗ ਵਗੈਰਾ ਹੋਵੇ। ਤਾਂ ਹੁਣ ਪੁਲਿਸ ਇੱਕ ਵਾਰ ਤਾਂ ਮਾਯੂਸ ਹੋ ਜਾਂਦੀ ਹੈ। ਪੁਲਿਸ ਦੇ ਕੋਲੇ ਹੁਣ ਇੱਕ ਹੱਥ ਸੀ ਤੇ ਇੱਕ ਪੈਰ ਸੀ, ਜਿਸ ਦੇ ਨਾਲ ਪੁਲਿਸ ਨੇ ਅੱਗੇ ਇਸ ਬਾਡੀ ਦੇ ਬਾਰੇ, ਇਸ ਜਿਹੜਾ ਕਤਲ ਹੋਣ ਵਾਲਾ ਬੰਦਾ ਸੀਗਾ ਜਿਸ ਦਾ ਇਹ ਹੱਥ ਅਤੇ ਪੈਰ ਸੀ, ਉਹਦੀ ਸ਼ਨਾਖਤ ਕਰਨੀ ਸੀ। ਪੁਲਿਸ ਹੁਣ ਜਿਹੜੀ ਸ਼ਨਾਖਤ ਦੇ ਲਈ ਜੁਟ ਜਾਂਦੀ ਹੈ ਤੇ ਉਹ ਸ਼ਨਾਖਤ ਕੁਝ ਇਸ ਤਰ੍ਹਾਂ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਪੁਲਿਸ ਜਿਹੜੇ ਨੇੜੇ ਤੇੜੇ ਦੇ CCTV cameras ਹੁੰਦੇ ਆ ਉਹਨਾਂ ਦੀ ਸਾਰੀ ਰਿਕਾਰਡਿੰਗ ਮੰਗਾਉਂਦੇ ਆ। ਉਹ ਇੱਕ ਇੱਕ ਕਰਕੇ ਰਿਕਾਰਡਿੰਗ ਚੈੱਕ ਕਰਦੇ ਆ ਤਾਂ ਕਿ ਕੋਈ ਬੈਗ ਸਿੱਟਦਾ ਜਾਂ ਬੈਗ ਲੈ ਕੇ ਆਉਂਦਾ ਜਾਂਦਾ ਉਸ ਜਿਹੜੀ ਵੀਡੀਓ ਦੇ ਵਿੱਚ ਦਿਖ ਸਕੇ। ਪਰ ਪੁਲਿਸ ਨੂੰ ਅਜਿਹਾ ਕੋਈ ਵੀ ਬੰਦਾ ਨਹੀਂ ਦਿਖਦਾ ਜੋ ਕਿ ਬੈਗ ਲੈ ਕੇ ਆਉਂਦਾ ਹੋਵੇ ਜਾਂ ਕੋਈ ਸਿੱਟਦਾ ਇਸ ਸਮੁੰਦਰ ਦੇ ਵਿੱਚ, ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਇੱਦਾਂ ਦਾ। ਤਾਂ ਪੁਲਿਸ ਕੋਲੇ ਸਿਰਫ ਹੁਣ ਇੱਕ ਅੱਗੇ ਇੱਕ ਸਟੈਪ ਬਚਦਾ, ਜੋ ਕਿ ਹੁੰਦਾ ਮਿਸਿੰਗ ਪਰਸਨ ਦੀਆਂ ਜਿਹੜੀਆਂ ਰਿਪੋਰਟਸ ਹੁੰਦੀਆਂ ਨੇ ਉਹਨਾਂ ਨੂੰ ਚੈੱਕ ਕਰਨਾ। ਤਾਂ ਹੁਣ ਪੁਲਿਸ ਉਹੀ ਸਟੈਪ ਅੱਗੇ ਅਪਣਾਉਂਦੀ ਹੈ। ਪੂਰੀ ਮੁੰਬਈ ਦੇ ਵਿੱਚ ਜਿੰਨੇ ਵੀ ਮਿਸਿੰਗ ਰਿਪੋਰਟਸ ਹੋਈਆਂ ਹੁੰਦੀਆਂ ਨੇ ਉਹਨਾਂ ਬਾਰੇ ਪਤਾ ਕੀਤਾ ਜਾਂਦਾ। ਸਾਰੇ ਜਿਹੜੇ ਪੁਲਿਸ ਸਟੇਸ਼ਨ ਹੁੰਦੇ ਆ ਉਹਨਾਂ ਤੋਂ ਜਿਹੜੀਆਂ ਰਿਪੋਰਟਸ ਜਾਂ ਕੰਪਲੇਂਟਸ ਮੰਗਾਈਆਂ ਜਾਂਦੀਆਂ ਤੇ ਉਹਨਾਂ ਕੰਪਲੇਂਟਸ ਦੇ ਨਾਲ ਇਸ ਹੱਥ ਅਤੇ ਪੈਰ ਦੀ ਜਿਹੜੀ ਪ੍ਰੋਫਾਈਲ ਨੂੰ ਮੈਚ ਕਰਨਾ ਸ਼ੁਰੂ ਕਰਦੀ ਹੈ ਜਿਹੜੀ ਪੁਲਿਸ ਹੁੰਦੀ ਹੈ। ਹੁਣ ਉਹਨਾਂ ਨੂੰ ਇੱਦਾਂ ਦੀ ਕੋਈ ਵੀ ਚੀਜ਼ ਜਾਂ ਕੋਈ ਵੀ ਕੰਪਲੇਂਟ ਜਾਂ ਕੰਪਲੇਂਟ ਦੇ ਵਿੱਚ ਕੋਈ ਵੀ ਕਲੂ ਨਹੀਂ ਮਿਲਦਾ ਜਿਸ ਦੇ ਨਾਲ ਇਸ ਹੱਥ ਅਤੇ ਪੈਰ ਨੂੰ ਕਿਸੇ ਕੰਪਲੇਂਟ ਦੇ ਨਾਲ ਜੋੜਿਆ ਜਾ ਸਕੇ। ਤਾਂ ਉਸ ਤੋਂ ਬਾਅਦ ਹੁਣ ਪੁਲਿਸ ਦੇ ਹੱਥ ਬੰਨੇ ਰਹਿ ਜਾਂਦੇ ਆ, ਕਿਉਂਕਿ ਇਹ ਮਾਮਲਾ ਹੁਣ ਕਾਫੀ ਜ਼ਿਆਦਾ ਵੱਡਾ ਨਜ਼ਰ ਆ ਰਿਹਾ ਸੀਗਾ, ਕਿਉਂਕਿ ਇਸ ਮਾਮਲੇ ਦੇ ਵਿੱਚ ਉਸ ਥਾਣੇ ਦੇ ਜਿਹੜਾ ਉਸ ਬੀਚ ਸੀਗਾ ਉਹਦਾ ਜਿਹੜਾ ਥਾਣਾ ਪੈਂਦਾ ਸੀ, ਉਸ ਥਾਣੇ ਤੋਂ ਬਾਹਰ ਦੇ ਥਾਣਿਆਂ ਦੇ ਵਿੱਚ ਜਾ ਕੇ ਵੀ ਚੈੱਕ ਕਰਨਾ ਸੀ। ਇਸ ਕਰਕੇ ਉਹਨਾਂ ਦੇ ਯੂਰਿਸਡਿਕਸ਼ਨ ਦੇ ਵਿੱਚ ਇਹ ਸਭ ਕੁਝ ਆਉਂਦਾ ਨਹੀਂ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਸੀ ਪੁਲਿਸ ਨੂੰ। ਤੇ ਉਸ ਤੋਂ ਬਾਅਦ ਇਹ ਕੇਸ ਆ ਜਿਹੜਾ ਉਹ ਕ੍ਰਾਈਮ ਬ੍ਰਾਂਚ ਨੂੰ ਸੌਂਪ ਦਿੱਤਾ ਜਾਂਦਾ, ਕਿਉਂਕਿ ਕ੍ਰਾਈਮ ਬ੍ਰਾਂਚ ਦੀ ਜਿਹੜੀ ਯੂਰਿਸਡਿਕਸ਼ਨ ਹੁੰਦੀ ਹੈ ਉਹ ਕਾਫੀ ਵੱਡੀ ਹੁੰਦੀ ਹੈ, ਉਹ ਕਾਫੀ ਵੱਡੀ ਜਗ੍ਹਾ ਦੇ ਵਿੱਚ ਜਿਹੜਾ ਜਾਂਚ ਕਰ ਸਕਦੇ ਹੁੰਦੇ ਆ, ਅਲੱਗ-ਅਲੱਗ ਥਾਣਿਆਂ ਦੇ ਵਿੱਚੋਂ ਉਹਨਾਂ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਹੁਣ ਕ੍ਰਾਈਮ ਬ੍ਰਾਂਚ ਦੇ ਕੋਲੇ ਸਬੂਤ ਦੇ ਤੌਰ ਤੇ ਇੱਕ ਹੱਥ ਸੀ, ਇੱਕ ਪੈਰ ਸੀ ਤੇ ਤਿੰਨ ਕੱਪੜੇ ਸੀਗੇ ਜਿਹੜੇ ਉਸ ਸੂਟਕੇਸ ਦੇ ਵਿੱਚ ਮਿਲੇ ਸੀ, ਇੱਕ ਸ਼ਰਟ, ਇੱਕ ਸਵੈਟਰ ਤੇ ਇੱਕ ਪੈਂਟ, ਤੇ ਇਹ ਸਾਰਾ ਕੁਝ ਸੀ। ਇਸ ਤੋਂ ਬਾਅਦ ਪੁਲਿਸ ਨੂੰ ਹੁਣ ਜਿਹੜੀ ਕ੍ਰਾਈਮ ਬ੍ਰਾਂਚ ਨੇ ਇਨਵੈਸਟੀਗੇਸ਼ਨ ਸ਼ੁਰੂ ਕਰਨੀ ਸੀ। ਪਹਿਲਾਂ ਹੀ CCTV camera check ਕਰ ਚੁੱਕੀ ਸੀ ਪੁਲਿਸ ਤੇ ਨਾਲ ਹੀ ਮਿਸਿੰਗ ਰਿਪੋਰਟਸ ਵਗੈਰਾ ਚੈੱਕ ਕਰ ਚੁੱਕੀ ਸੀ ਤੇ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਚੈੱਕ ਹੋ ਚੁੱਕੀਆਂ ਸੀ। ਇਸ ਕਰਕੇ ਹੁਣ ਕ੍ਰਾਈਮ ਬ੍ਰਾਂਚ ਅੱਗੇ ਵਧਦੀ ਹੈ। ਹੁਣ ਕ੍ਰਾਈਮ ਬ੍ਰਾਂਚ ਦੇ ਜਿਹੜੇ ਲੋਕ ਹੁੰਦੇ ਆ, ਜਿਹੜੇ ਆਫੀਸਰ ਹੁੰਦੇ ਆ, ਉਹ ਉਸ ਸੂਟਕੇਸ ਦੇ ਵਿੱਚ ਉਸ ਹੱਥ ਅਤੇ ਉਸ ਪੈਰ ਦੇ ਨਾਲ ਮਿਲੇ ਕੱਪੜਿਆਂ ਨੂੰ ਚੈੱਕ ਕਰਦੇ ਆ। ਉਹਨਾਂ ਕੱਪੜਿਆਂ ਦੇ ਵਿੱਚ ਜਿਵੇਂ ਮੈਂ ਦੱਸਿਆ, ਇੱਕ ਸ਼ਰਟ, ਇੱਕ ਪੈਂਟ ਤੇ ਇੱਕ ਸਵੈਟਰ ਸੀਗਾ। ਉਹ ਪਹਿਲਾਂ ਤਾਂ ਪੈਂਟ ਚੈੱਕ ਕਰਦੇ ਆ। ਪੈਂਟ ਇੱਕ ਮਾਮੂਲੀ ਜਿਹੀ ਕੰਪਨੀ ਦੀ ਹੁੰਦੀ ਹੈ, ਜਿਸ ਤੋਂ ਕਿ ਕੁਝ ਵੀ ਪੁਲਿਸ ਨੂੰ ਪਤਾ ਨਹੀਂ ਲੱਗਦਾ। ਤੇ ਫਿਰ ਪੁਲਿਸ ਸਵੈਟਰ ਚੈੱਕ ਕਰਦੀ ਹੈ। ਸਵੈਟਰ ਵੀ ਇੱਕ ਜਾਣੀ ਮਾਨੀ ਕੰਪਨੀ ਦਾ ਹੁੰਦਾ ਤੇ ਉਹਦੇ ਤੋਂ ਵੀ ਪੁਲਿਸ ਨੂੰ ਕੋਈ ਕਲੂ ਨਹੀਂ ਮਿਲਦਾ। ਤਾਂ ਹੁਣ ਬਚਦੀ ਹੈ ਸ਼ਰਟ। ਜਦੋਂ ਹੁਣ ਕ੍ਰਾਈਮ ਬ੍ਰਾਂਚ ਦੀ ਟੀਮ ਜਿਹੜੀ ਉਹ ਸ਼ਰਟ ਨੂੰ ਚੈੱਕ ਕਰਦੀ ਆ, ਤਾਂ ਸ਼ਰਟ ਦੇ ਵਿੱਚ ਇੱਕ ਪਿਛਲੇ ਪਾਸੇ ਟੈਗ ਲੱਗਿਆ ਹੁੰਦਾ ਕਾਲਰ ਦੇ ਨੀਚੇ। ਉਹ ਟੈਗ ਦੇ ਉੱਤੇ ਲਿਖਿਆ ਹੁੰਦਾ ਐਲਮੋ ਮੈਨਸ ਵੀਅਰ। ਉਹ ਕਿਸੇ ਦੁਕਾਨ ਦਾ ਜਾਂ ਕਿਸੇ ਕੰਪਨੀ ਦਾ ਨਾਮ ਹੁੰਦਾ। ਉਹ ਇੱਕ ਰੇਅਰ ਜਿਹਾ ਨਾਮ ਸੀਗਾ, ਇਸ ਕਰਕੇ ਹੁਣ ਪੁਲਿਸ ਇਸ ਨਾਮ ਦੇ ਬਾਰੇ ਸਰਚ ਕਰਨਾ ਸ਼ੁਰੂ ਕਰਦੀ ਹੈ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਟੈਗ ਦੇ ਉੱਤੇ ਨਾਮ ਸੀਗਾ ਉਹ ਕਿਸੇ ਦੁਕਾਨ ਦਾ ਨਾਮ ਆ, ਕਿਸੇ ਟੇਲਰ ਦੀ ਦੁਕਾਨ ਦਾ ਨਾਮ। ਉਹ ਦੁਕਾਨ ਕੁਰਲਾ ਵੈਸਟ ਦੇ ਵਿੱਚ ਆ, ਜੋ ਕਿ ਮੁੰਬਈ ਦੇ ਵਿੱਚ ਹੀ ਹੈ। ਹੁਣ ਜਿਹੜੀ ਕ੍ਰਾਈਮ ਬ੍ਰਾਂਚ ਦੀ ਟੀਮ ਹੈ ਉਹ ਕੁਰਲਾ ਵੈਸਟ ਦੀ ਉਸ ਦੁਕਾਨ ਦੇ ਉੱਤੇ ਪਹੁੰਚਦੀ ਹੈ ਤੇ ਉੱਥੇ ਜਾ ਕੇ ਉਹ ਸ਼ਰਟ ਦਿਖਾਉਂਦੇ ਆ ਕਿ ਇਹ ਸ਼ਰਟ ਇੱਥੋਂ ਦੀ ਬਣੀ ਹੋਈ ਆ। ਤਾਂ ਉੱਥੇ ਜਿਹੜਾ ਟੇਲਰ ਹੁੰਦਾ ਜਾਂ ਮਾਲਕ ਹੁੰਦਾ, ਉਹ ਦੱਸਦਾ ਕਿ ਹਾਂ, ਇਹ ਜਿਹੜੀ ਸ਼ਰਟ ਆ ਉਹ ਇੱਥੋਂ ਹੀ ਬਣੀ ਹੋਈ ਹੈ। ਹੁਣ ਕ੍ਰਾਈਮ ਬ੍ਰਾਂਚ ਵਾਲੇ ਉਹਨੂੰ ਪੁੱਛਦੇ ਆ ਕਿ ਇਹ ਸ਼ਰਟ ਹੈ ਕਿਸ ਦੀ ਹੈ, ਇਹ ਪਤਾ ਲੱਗ ਸਕਦਾ? ਤਾਂ ਉਹ ਦੱਸਦਾ ਕਿ ਸਾਡੇ ਕੋਲੇ ਇੱਕ ਸਾਡਾ ਬਿੱਲ ਹੈ, ਬਿੱਲ ਬੁੱਕ ਹੈ, ਉਹਦੇ ਵਿੱਚੋਂ ਪਤਾ ਲੱਗ ਸਕਦਾ। ਕਿਉਂਕਿ ਜਦੋਂ ਵੀ ਆਪਾਂ ਕੋਈ ਕੱਪੜਾ ਸਟਿਚ ਕਰਾਉਣ ਜਾਂਦੇ ਹਾਂ ਤਾਂ ਜਿਹੜਾ ਟੇਲਰ ਹੁੰਦਾ ਉਹ ਆਪਣੇ ਕੱਪੜੇ ਦਾ ਇੱਕ ਟੁਕੜਾ ਕੱਟ ਕੇ ਇੱਕ ਬਿੱਲ ਦੇ ਨਾਲ ਸਟੈਪਲ ਕਰ ਲੈਂਦਾ, ਤਾਂ ਕਿ ਅੱਗੇ ਡਿਲੀਵਰੀ ਟਾਈਮ ਵਗੈਰਾ ਜਾਂ ਉਹਨੂੰ ਜਿਹੜਾ ਸਟਿਚ ਕਰਨ ਟਾਈਮ ਵਗੈਰਾ ਉਹਨੂੰ ਮਦਦ ਮਿਲ ਸਕੇ। ਤਾਂ ਉਹ ਇਦਾਂ ਹੀ ਕਰਦੇ ਆ। ਹੁਣ ਬਿੱਲ ਬੁੱਕ ਚੈੱਕ ਕੀਤੀ ਜਾਂਦੀ ਹੈ। ਬਿੱਲ ਬੁੱਕ ਦੇ ਵਿੱਚ ਉਹਨੂੰ 4-5 ਜਿਹੜੇ ਬਿੱਲ ਮਿਲਦੇ ਆ, ਜਿਨ੍ਹਾਂ ਦੇ ਨਾਲ ਇਦਾਂ ਦੀ ਸ਼ਰਟ ਦੀ ਜਿਹੜੀ ਕਾਤਰ ਲੱਗੀ ਹੁੰਦੀ ਹੈ ਜਾਂ ਟੁਕੜਾ ਲੱਗਿਆ ਹੁੰਦਾ। ਤਾਂ ਹੁਣ ਪੁਲਿਸ ਪਤਾ ਕਰਦੀ ਹੈ, ਉਸ ਤੋਂ ਪੁੱਛਦੀ ਹੈ ਕਿ ਇਹ ਸ਼ਰਟ ਕਿਹਦੇ ਨਾਲ ਮੈਚ ਹੁੰਦੀ ਹੈ। ਤਾਂ ਉਹ ਸਾਰਿਆਂ ਦੇ ਨਾਪ ਦੇਖਦਾ ਜਿਹੜਾ ਟੇਲਰ ਹੁੰਦਾ, ਤੇ ਨਾਪ ਦੇਖਣ ਤੋਂ ਬਾਅਦ ਉਹ ਸ਼ਰਟ ਦੇ ਨਾਲ ਇੱਕ ਨਾਪ ਜਿਹੜਾ ਹੁੰਦਾ, ਇੱਕ ਮੇਜਰਮੈਂਟ ਹੁੰਦੀ ਹੈ ਜਿਹੜੀ, ਉਹ ਮੈਚ ਕਰ ਜਾਂਦੀ ਹੈ। ਉਹ ਹੁੰਦੀ ਹੈ ਕਿਸੇ ਬੈਨਟ ਰਬੈਲੋ ਨਾਮ ਦੇ ਬੰਦੇ ਦੀ। ਉਸ ਬਿੱਲ ਦੇ ਉੱਤੇ ਨਾਮ ਲਿਖਿਆ ਹੁੰਦਾ ਬੈਨਟ ਰਬੈਲੋ। ਉੱਥੇ ਇੱਕ ਸਿਰਫ ਨਾਮ ਮਿਲਦਾ ਪੁਲਿਸ ਨੂੰ। ਹੁਣ ਪੁਲਿਸ ਕੋਲੇ ਪਹਿਲਾਂ ਤਾਂ ਇੱਕ ਹੱਥ ਅਤੇ ਪੈਰ ਸੀਗੇ, ਸ਼ਰਟ ਸੀ, ਕੱਪੜੇ ਸੀਗੇ। ਕੱਪੜਿਆਂ ਤੋਂ ਟੇਲਰ ਦਾ ਪਤਾ ਲੱਗਿਆ, ਟੇਲਰ ਤੋਂ ਬਾਅਦ ਹੁਣ ਇੱਕ ਨਾਮ ਮਿਲ ਜਾਂਦਾ। ਹੁਣ ਇਸ ਨਾਮ ਦੇ ਬਾਰੇ ਸਰਚ ਕਰਨੀ ਪੁਲਿਸ ਸ਼ੁਰੂ ਕਰਦੀ ਹੈ ਤੇ ਜਦੋਂ ਪੁਲਿਸ ਸਰਚ ਕਰਦੀ ਹੈ ਤਾਂ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਤੇ ਉਸ ਤੋਂ ਬਾਅਦ ਫੈਸਲਾ ਕੀਤਾ ਜਾਂਦਾ ਕਿ ਇਸ ਨਾਮ ਦੇ ਬਾਰੇ ਸਰਚ ਹੈ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਕੀਤੀ ਜਾਵੇ। ਹੁਣ ਜਿਹੜੀ ਪੁਲਿਸ ਆ ਉਹ ਸੋਸ਼ਲ ਮੀਡੀਆ ਦਾ ਜਿਹੜਾ ਸਹਾਰਾ ਲੈਂਦੀ ਹੈ ਤੇ ਉਸ ਸੋਸ਼ਲ ਮੀਡੀਆ ਦੇ ਇੱਕ ਫੇਸਬੁੱਕ ਦੇ ਉੱਤੇ ਇਸ ਨਾਮ ਨੂੰ ਸਰਚ ਕੀਤਾ ਜਾਂਦਾ। ਜਦੋਂ ਇਹ ਨਾਮ ਦੇ ਬਾਰੇ ਸਰਚ ਕੀਤਾ ਜਾਂਦਾ, ਮੁੰਬਈ ਦੇ ਵਿੱਚ ਰਹਿਣ ਵਾਲੇ ਬੰਦਿਆਂ ਬਾਰੇ ਪਤਾ ਕੀਤਾ ਜਾਂਦਾ, ਤਾਂ ਇੱਕ ਵੱਡੀ ਸਾਰੀ ਲਿਸਟ ਪੁਲਿਸ ਦੇ ਕੋਲੇ ਸਾਹਮਣੇ ਆਉਂਦੀ ਹੈ। ਕਾਫੀ ਜ਼ਿਆਦਾ ਬੰਦਿਆਂ ਦੇ ਨਾਮ ਜਿਹੜੇ ਬੈਨਟ ਰਬੈਲੋ ਹੁੰਦੇ ਆ, ਜੋ ਮੁੰਬਈ ਦੇ ਵਿੱਚ ਰਹਿੰਦੇ ਹੁੰਦੇ ਆ। ਤਾਂ ਹੁਣ ਪੁਲਿਸ ਇੱਕ ਇੱਕ ਕਰਕੇ ਉਹ ਪ੍ਰੋਫਾਈਲਸ ਨੂੰ ਚੈੱਕ ਕਰਨਾ ਸ਼ੁਰੂ ਕਰਦੀ ਹੈ, ਉਹਨਾਂ ਦੀਆਂ ਫੋਟੋਜ਼ ਨੂੰ ਚੈੱਕ ਕਰਨਾ ਸ਼ੁਰੂ ਕਰਦੀ ਹੈ।
ਤੇ ਉਸ ਹੱਥ ਅਤੇ ਪੈਰ ਦੇ ਨਾਲ ਉਹਨਾਂ ਨੂੰ ਮਿਲਾਉਣਾ ਸ਼ੁਰੂ ਕਰਦੇ ਆ। ਤਾਂ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਇੱਕ ਕਾਮਯਾਬੀ ਮਿਲਦੀ ਹੈ। ਇੱਕ ਪ੍ਰੋਫਾਈਲ ਦੇ ਵਿੱਚ ਜਿਹੜੀ ਇਹ ਹੱਥ ਅਤੇ ਪੈਰ ਹੁੰਦੇ ਆ, ਉਹਦੇ ਫੋਟੋ ਦੇ ਨਾਲ ਮੈਚ ਕਰ ਜਾਂਦੇ ਆ। ਉਹਨਾਂ ਨੂੰ ਲੱਗਦਾ ਕਿ ਹੋਵੇ ਨਾ ਹੋਵੇ ਇਹ ਇਸੇ ਬੰਦੇ ਦੇ ਆ। ਤਾਂ ਉਹ ਪ੍ਰੋਫਾਈਲ ਹੋਰ ਵੀ ਚੈੱਕ ਕੀਤੀ ਜਾਂਦੀ ਹੈ। ਉਸ ਪ੍ਰੋਫਾਈਲ ਦੇ ਵਿੱਚ ਕਾਫੀ ਜ਼ਿਆਦਾ ਫੋਟੋਜ਼ ਹੁੰਦੀਆਂ ਨੇ। ਉਹਨਾਂ ਫੋਟੋਜ਼ ਦੇ ਵਿੱਚੋਂ ਇੱਕ ਫੋਟੋ ਉਹਨਾਂ ਨੂੰ ਮਿਲਦੀ ਹੈ ਜਿਸ ਦੇ ਵਿੱਚ ਉਸ ਬੰਦੇ ਨੇ ਸਵੈਟਰ ਪਾਇਆ ਹੁੰਦਾ ਤੇ ਉਹ ਸਵੈਟਰ ਉਸ ਸਵੈਟਰ ਨਾਲ ਵੀ ਮੈਚ ਕਰ ਜਾਂਦਾ ਜੋ ਕਿ ਕੱਪੜਿਆਂ ਦੇ ਨਾਲ ਮਿਲਿਆ ਸੀਗਾ। ਤਾਂ ਹੁਣ ਪੁਲਿਸ ਕੋਲੇ ਦੋ ਸਬੂਤ ਸੀਗੇ, ਇੱਕ ਤਾਂ ਹੱਥਾਂ ਤੇ ਪੈਰਾਂ ਦਾ ਮੈਚ ਕਰਨਾ ਤੇ ਉਸ ਤੋਂ ਬਾਅਦ ਸਵੈਟਰ ਮੈਚ ਕਰਨਾ। ਤਾਂ ਹੁਣ ਪੁਲਿਸ ਅੱਗੇ ਹੋਰ ਜਿਹੜੀਆਂ ਫੋਟੋਜ਼ ਚੈੱਕ ਕਰਦੀ ਹੈ, ਇਤਫਾਕ ਕਹਿ ਲਈਏ ਜਾਂ ਉਸ ਮਹਾਰਾਜ ਦੀ ਕਿਰਪਾ ਕਹਿ ਲਈਏ, ਜੋ ਮਰਜ਼ੀ ਲਾ ਲਓ, ਕਿ ਪੁਲਿਸ ਨੂੰ ਇੱਕ ਹੋਰ ਫੋਟੋ ਮਿਲਦੀ ਆ ਜੋ ਕਿ ਇੱਕ I card the photo ਹੁੰਦੀ ਹੈ, ਇੱਕ ਆਇਡੈਂਟੀ ਕਾਰਡ ਦੀ। ਉਹ ਆਇਡੈਂਟੀਟੀ ਕਾਰਡ ਦੇ ਵਿੱਚ ਇੱਕ ਕਿਸੇ ਪਾਰਟੀ ਨਾਲ, ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਉਸ ਆਇਡੈਂਟੀਟੀ ਕਾਰਡ ਦੇ ਵਿੱਚ ਪੂਰਾ ਐਡਰੈਸ ਅਤੇ ਨਾਮ ਵਗੈਰਾ ਲਿਖਿਆ ਹੁੰਦਾ ਤੇ ਨਾਲ ਫੋਨ ਨੰਬਰ ਵੀ ਲਿਖਿਆ ਹੁੰਦਾ। ਹੁਣ ਪੁਲਿਸ ਦੇ ਹੱਥ ਇੱਕ ਐਡਰੈਸ ਤੇ ਇੱਕ ਫੋਨ ਨੰਬਰ ਵੀ ਲੱਗਦਾ। ਹੁਣ ਉਹ ਐਡਰੈਸ ਹੁੰਦਾ ਕਿਸੇ ਸਾਂਤਾ ਕਰੂਜ਼ ਈਸਟ ਦੀ ਜਗ੍ਹਾ ਦਾ ਤੇ ਪੁਲਿਸ ਹੁਣ ਉਸ ਐਡਰੈਸ ਤੇ ਪਹੁੰਚਦੀ ਹੈ। ਹੁਣ ਉਸ ਐਡਰੈਸ ਤੇ ਜਾ ਕੇ ਜਦੋਂ ਚੈੱਕ ਕਰਦੇ ਆ ਤਾਂ ਉਹ ਜਿਹੜਾ ਘਰ ਹੁੰਦਾ ਜਿਸ ਦਾ ਉਹ ਐਡਰੈਸ ਹੁੰਦਾ, ਉਹਦੇ ਗੇਟ ਦੇ ਉੱਤੇ ਜਿਹੜਾ ਲੌਕ ਲੱਗਿਆ ਹੁੰਦਾ। ਹੁਣ ਲੌਕ ਨੂੰ ਦੇਖ ਕੇ ਇੱਕ ਵਾਰ ਤਾਂ ਉਹ ਮੁੜਨ ਲੱਗਦੇ ਆ ਕਿ ਦੁਬਾਰਾ ਆ ਕੇ ਫੇਰ ਚੈੱਕ ਕਰਾਂਗੇ, ਪਰ ਉਹ ਨਾਲ ਦੇ ਗੁਆਂਢੀਆਂ ਤੋਂ ਪਤਾ ਕਰਨਾ ਸ਼ੁਰੂ ਕਰਦੇ ਆ ਕਿ ਇਹ ਘਰ ਕਿਸ ਦਾ ਆ। ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਬੈਨਟ ਰਬੋਲੋ ਦਾ ਘਰ ਹੈ। ਉਹ ਕਾਫੀ ਦਿਨ ਹੋ ਗਏ ਘਰ ਨਹੀਂ ਵਾਪਸ ਆਇਆ, ਕਾਫੀ ਦਿਨਾਂ ਤੋਂ ਲੌਕ ਲੱਗਿਆ। ਤਾਂ ਪੁਲਿਸ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈ ਕਿ ਇਹਦੇ ਨਾਲ ਇਹਦੀ ਇੱਕ ਬੇਟੀ ਵੀ ਰਹਿੰਦੀ ਸੀ, ਉਹ ਵੀ ਕਾਫੀ ਦਿਨਾਂ ਤੋਂ ਘਰ ਨਹੀਂ ਆਈ ਹੈ। ਤਾਂ ਹੁਣ ਪੁਲਿਸ ਦਾ ਮੱਥਾ ਠਣਕਦਾ ਕਿ ਕਿਤੇ ਉਹ ਕੁੜੀ ਦਾ ਕਤਲ ਤਾਂ ਨਹੀਂ ਹੋ ਗਿਆ, ਕਿਤੇ ਉਹ ਕੁੜੀ ਨੂੰ ਕਿਸੇ ਨੇ ਨੁਕਸਾਨ ਤਾਂ ਨਹੀਂ ਪਹੁੰਚਾਤਾ, ਜਾਂ ਫਿਰ ਬੈਨਟ ਰਬੋਲੋ ਦੇ ਨਾਲ ਉਹ ਕੁੜੀ ਨੂੰ ਵੀ ਮਾਰਿਆ ਗਿਆ ਹੋਵੇ ਤੇ ਉਹਦੀ ਜਿਹੜੇ ਲਾਸ਼ ਵਗੈਰਾ ਆਪਾਂ ਨੂੰ ਨਹੀਂ ਮਿਲੀ। ਤਾਂ ਹੁਣ ਪੁਲਿਸ ਕੋਰਟ ਪਹੁੰਚਦੀ ਹੈ। ਕੋਰਟ ਦੇ ਵਿੱਚ ਜਾ ਕੇ ਪਰਮਿਸ਼ਨ ਲੈ ਕੇ ਆਉਂਦੇ ਆ ਤਾਂ ਕਿ ਉਹ ਘਰ ਦੀ ਅੰਦਰੋਂ ਤਲਾਸ਼ੀ ਲਈ ਜਾ ਸਕੇ। ਹੁਣ ਪੁਲਿਸ ਨੂੰ ਪਰਮਿਸ਼ਨ ਮਿਲ ਜਾਂਦੀ ਹੈ। ਪਰਮਿਸ਼ਨ ਮਿਲਣ ਤੋਂ ਬਾਅਦ ਪੁਲਿਸ ਲੌਕ ਤੋੜਦੀ ਹੈ, ਲੌਕ ਤੋੜ ਕੇ ਅੰਦਰ ਜਾਂਦੀ ਹੈ। ਅੰਦਰ ਜਾ ਕੇ ਪੁਲਿਸ ਨੂੰ ਕੁਝ ਜਿਹੜੀ ਜਾਣਕਾਰੀ ਮਿਲਦੀ ਹੈ, ਕੁਝ ਗੱਲਾਂ ਦਾ ਪਤਾ ਲੱਗਦਾ, ਕੁਝ ਇਸ ਤਰ੍ਹਾਂ ਹੁੰਦੀਆਂ ਕਿ ਜਿਹੜੀ ਉਹ ਕੁੜੀ ਸੀ ਉਸ ਦਾ ਨਾਮ ਸੀਗਾ ਅਰਾਧਿਆ ਪਾਟਲ, ਜਿਹੜੀ ਉਹਦੀ ਕੁੜੀ ਸੀ, 18-19 ਸਾਲ ਦੀ ਉਹਦੀ ਉਮਰ ਸੀ, ਉਹ ਉਹਦੇ ਨਾਲ ਰਹਿੰਦੀ ਸੀ। ਤੇ ਉਹ ਜਿਹੜਾ ਬੰਦਾ ਸੀਗਾ ਬੈਨਟ ਰਬੋਲੋ, ਉਹ ਇੱਕ ਮਜੀਸ਼ੀਅਨ ਸੀਗਾ, ਕੋਈ ਇੰਸਟਰੂਮੈਂਟ ਵਗੈਰਾ ਵਜਾਉਂਦਾ ਸੀ, ਉਹ ਕੋਈ ਮਿਊਜ਼ਿਕ ਦਾ ਕੰਮ ਕਰਦਾ ਸੀਗਾ। ਤੇ ਇਸ ਤੋਂ ਬਾਅਦ ਪੁਲਿਸ ਹੋਰ ਤਲਾਸ਼ੀ ਲੈਣੀ ਸ਼ੁਰੂ ਕਰਦੀ ਹੈ। ਤਲਾਸ਼ੀ ਦੇ ਵਿੱਚ ਪੁਲਿਸ ਨੂੰ ਇੱਕ ਫੋਨ ਨੰਬਰ ਮਿਲਦਾ ਜੋ ਕਿ ਅਰਾਧਿਆ ਪਾਟਲ ਦਾ ਹੁੰਦਾ, ਉਸ ਕੁੜੀ ਦਾ ਹੁੰਦਾ, ਤੇ ਨਾਲ ਹੀ ਇੱਕ ਨੋਟਬੁੱਕ ਮਿਲਦੀ ਹੈ ਜੋ ਕਿ ਉਸ ਕੁੜੀ ਵੱਲੋਂ ਲਿਖੀ ਗਈ ਹੁੰਦੀ ਹੈ ਜਾਂ ਉਸ ਕੁੜੀ ਦੀ ਹੁੰਦੀ ਹੈ। ਉਹਦੇ ਵਿੱਚ ਜਦੋਂ ਪੁਲਿਸ ਚੈੱਕ ਕਰ ਰਹੀ ਸੀ ਉਸ ਨੋਟਬੁੱਕ ਨੂੰ, ਉਹਦੇ ਵਿੱਚ ਪੁਲਿਸ ਨੂੰ ਇੱਕ ਪੇਜ ਦੇ ਉੱਤੇ ਕੁਝ ਅਜਿਹਾ ਲਿਖਿਆ ਮਿਲਦਾ ਜਿਸ ਤੋਂ ਬਾਅਦ ਪੁਲਿਸ ਹੈਰਾਨ ਹੋ ਜਾਂਦੀ ਹੈ। ਤਾਂ ਹੁਣ ਪੁਲਿਸ ਨੇ ਸ਼ਨਾਖਤ ਕਰ ਲਈ ਸੀ ਕਿ ਇਹੀ ਬੰਦਾ ਬੈਨਟ ਰਬੋਲੋ ਹੈ ਜਿਸ ਦੀ ਉਹ ਲਾਸ਼ ਸੀਗੀ ਜਾਂ ਕਹਿ ਦਈਏ ਜਿਸ ਦੇ ਉਹ ਹੱਥ ਅਤੇ ਪੈਰ ਸੀਗੇ। ਤੇ ਉਸ ਤੋਂ ਬਾਅਦ ਹੁਣ ਉਹਦੀ ਜਿਹੜੀ ਕੁੜੀ ਸੀ ਉਹ ਵੀ ਗਾਇਬ ਸੀ। ਤਾਂ ਪੁਲਿਸ ਨੇ ਹੁਣ ਕਾਤਲ ਬਾਰੇ ਪਤਾ ਕਰਨਾ ਸੀ ਤੇ ਕਤਲ ਦੇ ਕਾਰਨ ਬਾਰੇ ਪਤਾ ਕਰਨਾ ਸੀ ਕਿ ਇਹ ਹੋਇਆ ਕਿਉਂ ਤੇ ਕੀਤਾ ਕਿਹਨੇ, ਕਿਵੇਂ ਕੀਤਾ, ਤੇ ਪੁਲਿਸ ਹੁਣ ਉਹਦੇ ਬਾਰੇ ਪਤਾ ਕਰਦੀ ਹੈ।
ਪੁਲਿਸ ਜਦੋਂ ਹੁਣ ਜਾਂਚ ਕਰ ਰਹੀ ਸੀ, ਜਾਂਚ ਦੇ ਵਿੱਚ ਜਿਹੜੀ ਉਹਨਾਂ ਨੂੰ ਇੱਕ ਨੋਟਬੁੱਕ ਮਿਲੀ ਜੋ ਕਿ ਅਰਾਧਿਆ ਦੀ ਲਿਖੀ ਹੋਈ ਸੀ। ਉਸ ਨੋਟਬੁੱਕ ਦੇ ਵਿੱਚ ਜਿਹੜਾ ਉਹ ਲਿਖਿਆ ਹੋਇਆ ਮਿਲਦਾ ਇੱਕ ਪੇਜ ਦੇ ਉੱਤੇ ਉਹਨਾਂ ਨੂੰ ਕੁਝ, ਉਹ ਜਿਹੜਾ ਹੈਰਾਨ ਕਰ ਦਿੰਦਾ ਉਹਨਾਂ ਨੂੰ, ਉਹ ਇਹ ਹੁੰਦਾ, ਉਸ ਪੇਜ ਦੇ ਉੱਤੇ ਲਿਖਿਆ ਹੁੰਦਾ, "Dad, I am sorry, really really sorry, I am bad girl." ਆਪਨੇ, ਉਹ ਹਿੰਦੀ ਦੇ ਵਿੱਚ ਹੁੰਦਾ, आपने मुझे घर रहने के लिए दिया, जिसने मुझे घर पर रहने के लिए दिया, मैंने उसे ही मार दिया। ਇਦਾਂ ਦੀਆਂ ਗੱਲਾਂ ਲਿਖੀਆਂ ਹੁੰਦੀਆਂ। ਜਦੋਂ ਪੁਲਿਸ ਇਹ ਚੀਜ਼ ਪੜ੍ਹਦੀ ਹੈ ਤਾਂ ਪੁਲਿਸ ਨੂੰ ਲੱਗਦਾ ਕਿ ਜਿਹੜਾ ਇਹ ਕਤਲ ਹੈ ਸ਼ਾਇਦ ਉਸ ਲੜਕੀ ਨੇ ਕੀਤਾ ਹੋਵੇ ਜਾਂ ਫਿਰ ਕਿਸੇ ਹੋਰ ਨੇ ਕੀਤਾ ਹੋਵੇ ਤੇ ਇਹ ਜਾਣਬੁੱਝ ਕੇ ਝੂਠ-ਮੂਠ ਲਿਖਿਆ ਹੋਵੇ। ਤਾਂ ਹੁਣ ਪੁਲਿਸ ਨੂੰ ਨਾਲ ਇੱਕ ਫੋਨ ਨੰਬਰ ਮਿਲਿਆ ਸੀ, ਉਸ ਫੋਨ ਨੰਬਰ ਨੂੰ ਪੁਲਿਸ ਸਰਵੇਲੈਂਸ ਤੇ ਲਾ ਆਉਂਦੀ ਹੈ। ਉਸ ਨੂੰ ਸਰਵੇਲੈਂਸ ਤੇ ਲਾਉਂਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਇਹ ਫੋਨ ਨੰਬਰ ਬੰਦ ਆ ਰਿਹਾ ਤੇ ਉਹ ਫੋਨ ਨੰਬਰ ਬੰਦ ਹੁੰਦਾ, ਕਾਫੀ ਦਿਨਾਂ ਤੱਕ ਪੁਲਿਸ ਵੇਟ ਕਰਦੀ ਰਹਿੰਦੀ ਹੈ। ਤਾਂ ਇੱਕ ਦਿਨ ਜਾ ਕੇ ਇਹ ਜਿਹੜਾ ਨੰਬਰ ਹੁੰਦਾ ਉਹ ਔਨ ਹੋ ਜਾਂਦਾ, ਤਾਂ ਪੁਲਿਸ ਨੂੰ ਉਸ ਨੰਬਰ ਦੀ ਲੋਕੇਸ਼ਨ ਦਾ ਪਤਾ ਲੱਗਦਾ। ਤਾਂ ਪੁਲਿਸ ਹੁਣ ਮੌਕੇ ਤੇ ਉਸ ਲੋਕੇਸ਼ਨ ਤੇ ਪਹੁੰਚਦੀ ਹੈ, ਜਾ ਕੇ ਦੇਖਿਆ ਜਾਂਦਾ ਤਾਂ ਉਹ ਜਿਹੜੀ ਕੁੜੀ ਸੀ ਜਿਸ ਦਾ ਨਾਮ ਅਰਾਧਿਆ ਸੀ, ਜਿਹਨੂੰ ਕਿ ਲੋਕ ਰੀਆ ਦੇ ਨਾਮ ਨਾਲ ਵੀ ਜਾਣਦੇ ਸੀਗੇ, ਉਹ ਉੱਥੇ ਮੌਜੂਦ ਮਿਲਦੀ ਹੈ। ਤਾਂ ਪੁਲਿਸ ਵਾਲੇ ਹੁਣ ਅਰਾਧਿਆ ਕੋਲ ਪਹੁੰਚਦੇ ਆ, ਉਹ ਤੋਂ ਜਾ ਕੇ ਪੁੱਛਦੇ ਆ ਕਿ ਤੂੰ ਬੈਨੇਟ ਰਬੈਲੋ ਦੀ ਲੜਕੀ ਆ? ਤਾਂ ਉਹ ਦੱਸਦੀ ਆ ਕਿ ਹਾਂ, ਮੈਂ ਉਹਦੀ ਓ ਲੜਕੀ ਆ। ਤਾਂ ਉਹ ਪੁੱਛਦੇ ਆ ਕਿ ਤੇਰਾ ਫਾਦਰ ਕਿੱਥੇ ਆ? ਤਾਂ ਉਹ ਕਹਿੰਦੀ ਆ ਕਿ ਉਹ ਕਿਤੇ ਬਾਹਰ ਟੂਰ ਤੇ ਗਏ ਹੋਏ ਆ ਤੇ ਜਦੋਂ ਵੀ ਉਹ ਟੂਰ ਤੇ ਜਾਂਦੇ ਆ, ਮੈਂ ਬਾਹਰ ਆਪਣੇ ਫਰੈਂਡਸ ਕੋਲ ਆ ਕੇ ਰਹਿਣ ਲੱਗ ਜਾਂਦੀ ਆ। ਇਸ ਕਰਕੇ ਮੈਂ ਹੁਣ ਆਪਣੇ ਫਰੈਂਡਸ ਕੋਲ ਸੀਗੀ ਤੇ ਉਹ ਕਿਸੇ ਟੂਰ ਤੇ ਗਏ ਹੋਏ ਆ। ਤਾਂ ਪੁਲਿਸ ਵਾਲੇ ਫਿਰ ਉਸ ਤੋਂ ਬਾਅਦ ਉਹ ਪੇਜ ਕੱਢਦੇ ਆ, ਨੋਟਬੁੱਕ ਕੱਢਦੇ ਆ, ਉਹਦੇ ਸਾਹਮਣੇ ਕਰ ਦਿੰਦੇ ਆ। ਉਹਨੂੰ ਪੁੱਛਦੇ ਆ ਕਿ ਫਿਰ ਇਹ ਕੀ ਆ? ਤਾਂ ਉਹ ਮੰਨਦੀ ਆ ਕਿ ਹਾਂ, ਇਹ ਮੇਰਾ ਹੀ ਲਿਖਿਆ ਹੋਇਆ, ਮੈਨੇ ਹੀ ਲਿਖਿਆ। ਤਾਂ ਪੁਲਿਸ ਵਾਲੇ ਪੁੱਛਦੇ ਆ ਕਿ ਇਹਦਾ ਸੱਚ ਕੀ ਹੈ, ਕਿ ਤੇਰੇ ਫਾਦਰ ਅਸਲ ਦੇ ਵਿੱਚ ਸੱਚ ਦੇ ਵਿੱਚ ਹੈ ਕਿੱਥੇ ਹੈ? ਤਾਂ ਉਹ ਦੱਸਦੀ ਹੈ ਕਿ ਮੈਂ ਆਪਣੇ ਫਾਦਰ ਨੂੰ ਮਾਰ ਦਿੱਤਾ ਹੈ। ਤੇ ਪੁਲਿਸ ਨੂੰ ਹੁਣ ਅੱਗੇ ਇਹ ਵੀ ਪਤਾ ਲੱਗਦਾ ਕਿ ਜਿਹੜੀ ਉਹ ਲੜਕੀ ਸੀ ਉਹ ਬੈਨੇਟ ਰਬੋਲੋ ਦੀ ਅਸਲੀ ਕੁੜੀ ਨਹੀਂ ਸੀ, ਉਹ ਬਲਕਿ ਉਹਦੀ ਗੋਦ ਲਈ ਹੋਈ ਕੁੜੀ ਸੀ। ਹੁਣ ਜਿਹੜੀ ਉਹ ਕੁੜੀ ਆ ਉਹ ਸਾਰੀ ਗੱਲਬਾਤ ਪੁਲਿਸ ਨੂੰ ਦੱਸਦੀ ਹੈ, ਜਿਸ ਤੋਂ ਕਿ ਪੁਲਿਸ ਨੂੰ ਪਤਾ ਲੱਗਦਾ ਕਿ ਉਹ ਕਤਲ ਹੋਇਆ ਕਿਉਂਕਿ ਕੀਤਾ ਕਿਵੇਂ। ਤਾਂ ਹੁਣ ਉਹ ਕੁੜੀ ਦੱਸਦੀ ਹੈ ਕਿ ਜਿਹੜਾ ਬੈਨੇਟ ਰਬੋਲੋ ਸੀਗਾ ਉਹਦੇ ਪਹਿਲਾਂ ਵੀ ਦੋ ਵਿਆਹ ਹੋਏ ਸੀਗੇ। ਉਹ ਵਿਆਹਾਂ ਤੋਂ ਬਾਅਦ ਉਹਦੀ ਕਿਸੇ ਵੀ ਆਪਣੀ ਘਰ ਵਾਲੀ ਨਾਲ ਨਹੀਂ ਬਣੀ, ਉਹਦਾ ਤਲਾਕ ਹੋ ਚੁੱਕਿਆ ਸੀ। ਤੇ ਇਸ ਦੇ ਚੱਲਦਿਆਂ ਹੀ ਉਹਨੇ ਇੱਕ ਕੁੜੀ ਨੂੰ ਗੋਦ ਲਿਆ, ਜੋ ਕਿ ਉਹ ਅਰਾਧਿਆ ਪਾਟਲ ਸੀ। ਉਸ ਨੂੰ ਗੋਦ ਲੈ ਕੇ ਆਪਣੀ ਕੁੜੀ ਦੇ ਵਾਂਗ ਉਹ ਰੱਖਦਾ ਸੀ। ਤੇ ਅਰਾਧਿਆ ਵਧੀਆ ਕੁੜੀ ਸੀ, ਪੜ੍ਹਨੇ ਲਿਖਣ ਵਾਲੀ ਸੀ, ਵਧੀਆ ਸਕੂਲ ਦੇ ਵਿੱਚ। ਤੇ ਉਹਨੂੰ ਪੜ੍ਹਦਿਆਂ ਪੜ੍ਹਦਿਆਂ ਇੱਕ ਦਿਨ 2019 ਦੇ ਵਿੱਚ ਇੱਕ ਮੰਦਿਰ ਦੇ ਬਾਹਰ ਉਹਨੂੰ ਇੱਕ ਲੜਕਾ ਮਿਲਦਾ ਮਈ ਮਹੀਨੇ ਦੇ ਵਿੱਚ।
ਤਾਂ ਹੁਣ ਇਹ ਗੱਲ ਦਸੰਬਰ ਦੀ ਹੈ, ਉਹਨੂੰ ਉਸੇ ਸਾਲ ਇੱਕ ਲੜਕਾ ਮਿਲਿਆ ਸੀ। ਉਹ ਲੜਕਾ ਮਿਲਦਾ, ਉਹਨੂੰ ਉਹਦੇ ਨਾਲ ਪਿਆਰ ਹੋ ਜਾਂਦਾ। ਉਸ ਲੜਕੇ ਦੇ ਨਾਲ ਉਹ ਰਿਲੇਸ਼ਨ ਦੇ ਵਿੱਚ ਆਉਂਦੀ ਹੈ। ਉਸ ਦਾ ਪਤਾ ਜਿਹੜਾ ਬੈਨਟ ਰਬੋਲੋ ਨੂੰ ਵੀ ਲੱਗਦਾ ਤੇ ਉਹਨੂੰ ਕੋਈ ਇਸ ਤੇ ਇਤਰਾਜ਼ ਨਹੀਂ ਹੁੰਦਾ। ਤਾਂ ਜਦੋਂ ਉਹ ਆਪਣਾ ਸਮਾਂ ਉਸ ਲੜਕੇ ਦੇ ਨਾਲ ਬਿਤਾ ਰਹੀ ਸੀ, ਤਾਂ ਇੱਕ ਦਿਨ ਉਹ ਉਸ ਲੜਕੇ ਨੂੰ ਇੱਕ ਗੱਲ ਦੱਸਦੀ ਹੈ। ਉਹ ਦੱਸਦੀ ਹੈ ਕਿ ਜਿਹੜਾ ਮੇਰਾ ਪਿਤਾ ਆ ਬੈਨਟ ਰਬੋਲੋ, ਜਿਹਨੇ ਮੈਨੂੰ ਗੋਦ ਲਿਆ ਹੋਇਆ, ਉਹ ਮੈਨੂੰ ਸੈਕਸ਼ੂਅਲੀ ਬਹੁਤ ਜ਼ਿਆਦਾ ਹਰਾਸ ਕਰਦਾ, ਉਹ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ। ਤਾਂ ਜਦੋਂ ਇਹ ਗੱਲ ਦਾ ਪਤਾ ਉਸ ਮੁੰਡੇ ਨੂੰ ਲੱਗਦਾ ਤਾਂ ਉਹ ਕਾਫੀ ਜ਼ਿਆਦਾ ਗੁੱਸਾ ਹੁੰਦਾ ਤੇ ਉਹਨੂੰ ਕਹਿੰਦਾ ਕਿ ਤੂੰ ਕਿਸੇ ਨੂੰ ਸ਼ਿਕਾਇਤ ਕਰ, ਤੂੰ ਕਿਸੇ ਨੂੰ ਦੱਸ ਕਿ ਤੇਰੇ ਨਾਲ ਇਦਾਂ ਹੋ ਰਹੀ ਹੈ। ਤਾਂ ਉਹ ਕੁੜੀ ਡਰ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਨਹੀਂ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ, ਉਹਨੇ ਮੈਨੂੰ ਪਾਲਿਆ, ਮੈਨੂੰ ਪੜ੍ਹਾਇਆ ਲਿਖਾਇਆ, ਉਹ ਮੇਰੀ ਸਾਰੀ ਜਿਹੜੀ ਦੇਖਭਾਲ ਕਰਦਾ। ਤਾਂ ਫਿਰ ਜ਼ਿੰਦਗੀ ਇਦਾਂ ਹੀ ਚੱਲਦੀ ਰਹਿੰਦੀ ਹੈ। ਉਹ ਹਰ ਵਾਰ ਜਦੋਂ ਵੀ ਉਸ ਲੜਕੇ ਨੂੰ ਮਿਲਦੀ ਹੈ, ਉਹ ਹਰ ਵਾਰ ਉਹ ਲੜਕਾ ਉਹਨੂੰ ਕਹਿੰਦਾ ਕਿ ਤੈਨੂੰ ਕਿਸੇ ਨੂੰ ਦੱਸਣਾ ਚਾਹੀਦਾ ਜਾਂ ਆਪਾਂ ਨੂੰ ਇਸ ਚੀਜ਼ ਦਾ ਹੱਲ ਕਰਨਾ ਚਾਹੀਦਾ। ਤਾਂ ਬਾਰ-ਬਾਰ ਉਹਦੇ ਦਿਮਾਗ ਦੇ ਵਿੱਚ ਜਦੋਂ ਇਹ ਗੱਲ ਪੈਂਦੀ ਰਹਿੰਦੀ ਹੈ, ਤਾਂ ਇੱਕ ਦਿਨ ਉਹਨੂੰ ਸਮਝ ਆ ਜਾਂਦੀ ਹੈ ਕਿ ਮੈਨੂੰ ਇਸ ਸਿਚੁਏਸ਼ਨ ਦੇ ਨਾਲ ਨਜਿੱਠਣਾ ਪੈਣਾ। ਤਾਂ ਫਿਰ ਉਹ ਇੱਕ ਦਿਨ ਪਲਾਨ ਬਣਾਉਂਦੇ ਆ ਕਿ ਆਪਾਂ ਇਹਨੂੰ ਰਸਤੇ 'ਚੋਂ ਹਟਾ ਦਿੰਦੇ ਹਾਂ ਤੇ ਆਪਾਂ ਇਹਨੂੰ ਮਾਰ ਹੀ ਦਿੰਦੇ ਹਾਂ, ਜਿਹੜਾ ਉਹਦਾ ਪਿਤਾ ਆ, ਕਿਉਂਕਿ ਲੋਕਾਂ ਨੇ ਉਹਦੇ ਤੇ ਵਿਸ਼ਵਾਸ ਨਹੀਂ ਕਰਨਾ ਸੀ ਉਸ ਕੁੜੀ ਤੇ, ਉਹਦੀ ਬਦਨਾਮੀ ਵੀ ਹੋ ਜਾਣੀ ਸੀ। ਤਾਂ ਇਸ ਕਰਕੇ ਉਹ ਇਹ ਪਲਾਨ ਬਣਾਉਂਦੇ ਆ ਕਿ ਆਪਾਂ ਇਹਨੂੰ ਮਾਰ ਦਿੰਦੇ ਹਾਂ। ਸਭ ਤੋਂ ਪਹਿਲਾਂ ਪਲਾਨ ਉਹ 23 ਨਵੰਬਰ 2019 ਨੂੰ ਮਾਰਨ ਦਾ ਬਣਾਉਂਦੇ ਆ, ਜੋ ਕਿ ਉਹਨਾਂ ਦਾ ਉਹ ਪਲਾਨ ਕਾਮਯਾਬ ਨਹੀਂ ਹੁੰਦਾ। ਤਾਂ ਉਸ ਤੋਂ ਬਾਅਦ 26 ਨਵੰਬਰ 2019 ਨੂੰ ਫਿਰ ਇਹ ਦੁਬਾਰਾ ਤੋਂ ਪਲਾਨ ਬਣਾਉਂਦੇ ਆ। ਇਹ ਦੋਨੋਂ ਜਾਣੇ ਘਰ ਦੇ ਵਿੱਚ ਮੌਜੂਦ ਹੁੰਦੇ ਆ, ਜਿਹੜਾ ਬੈਨਟ ਰਬੋਲੋ ਦਾ ਘਰ ਹੁੰਦਾ ਉਸ ਦੇ ਵਿੱਚ, ਤੇ ਜਿਹੜਾ ਰਬੋਲੋ ਸੀਗਾ ਉਹ ਕਿਤੇ ਬਾਹਰ ਹੁੰਦਾ। ਜਦੋਂ ਰਬੋਲੋ ਘਰ ਦੇ ਅੰਦਰ ਆਉਂਦਾ, ਜਦੋਂ ਬਾਹਰੋਂ ਘਰ 'ਚ ਆਉਂਦਾ, ਤਾਂ ਆਉਣ ਸਾਰ ਜਿਹੜੀ ਇਹ ਕੁੜੀ ਹੁੰਦੀ ਹੈ ਉਹਦੇ ਨਾਲ ਲੜਨਾ ਸ਼ੁਰੂ ਕਰ ਦਿੰਦੀ ਹੈ। ਉਹਨੂੰ ਕਹਿੰਦੀ ਹੈ ਕਿ ਤੂੰ ਬਹੁਤ ਜ਼ਿਆਦਾ ਮੇਰੇ ਨਾਲ ਗਲਤ ਕੀਤਾ, ਤੂੰ ਮੈਨੂੰ ਪਾਲਣ ਦੇ ਚੱਕਰ 'ਚ, ਮੈਨੂੰ ਪਾਲਣ ਪੋਸ਼ਣ ਦੇ ਚੱਕਰ 'ਚ ਮੇਰੇ ਨਾਲ ਗਲਤ ਕਰਦਾ ਰਿਹਾ। ਉਹਨੂੰ ਸਾਰੀਆਂ ਅਜਿਹੀਆਂ ਗੱਲਾਂ ਕਹਿੰਦੀ ਹੈ। ਤਾਂ ਬੈਨਟ ਰਬੋਲੋ ਆ ਜਿਹੜਾ ਉਹ ਬਹੁਤ ਗੁੱਸੇ ਦੇ ਵਿੱਚ ਆਉਂਦਾ। ਉਹਨੂੰ ਲੱਗਦਾ ਕਿ ਇਸ ਮੁੰਡੇ ਨੇ ਜਿਹੜਾ ਉਹਨੂੰ ਮਿਲਿਆ ਸੀਗਾ, ਉਹਨੇ ਸਾਰਾ ਕੁਝ ਇਹਨੂੰ ਸਿਖਾਇਆ ਹੈ। ਤੇ ਜਦੋਂ ਉਹ ਇਹਦੇ ਬਾਰੇ ਗੱਲ ਕਰਦਾ ਤਾਂ ਉਹ ਉਹਦੇ ਵੱਲ ਵੱਧਦਾ ਉਹਨੂੰ ਮਾਰਨ ਦੇ ਲਈ ਕਿ ਮੈਂ ਇਸ ਮੁੰਡੇ ਨੂੰ ਮਾਰੂੰਗਾ, ਇਹਨੂੰ ਬਾਹਰ ਕੱਢ ਦੂੰਗਾ, ਇਹ ਤੈਨੂੰ ਸਾਰਾ ਕੁਝ ਸਿਖਾ ਰਿਹਾ। ਜਦੋਂ ਉਹ ਮੁੰਡੇ ਵੱਲ ਵੱਧਦਾ ਤਾਂ ਪਿੱਛੇ ਰਾਧਿਆ ਖੜੀ ਹੁੰਦੀ ਆ। ਰਾਧਿਆ ਇੱਕ ਭਾਰੀ ਜਿਹਾ ਡੰਡਾ ਚੱਕਦੀ ਆ ਤੇ ਡੰਡਾ ਚੱਕ ਕੇ ਬੈਨਟ ਦੇ ਸਿਰ ਦੇ ਵਿੱਚ ਮਾਰਦੀ ਆ। ਸਿਰ ਦੇ ਵਿੱਚ ਜਦੋਂ ਡੰਡਾ ਲੱਗਦਾ ਤਾਂ ਬੈਨਟ ਮੌਕੇ ਤੇ ਉੱਥੇ ਗਿਰ ਜਾਂਦਾ। ਉਸ ਤੋਂ ਬਾਅਦ ਜ਼ੋਰ-ਜ਼ੋਰ ਨਾਲ ਦੁਬਾਰਾ ਦੁਬਾਰਾ ਫਿਰ ਉਹਦੇ ਸਿਰ 'ਚ ਡੰਡਾ ਮਾਰਿਆ ਜਾਂਦਾ। ਉਸ ਨੂੰ ਜਦੋਂ ਬੇਹੋਸ਼ ਹੋ ਜਾਂਦਾ, ਫਿਰ ਇੱਕ ਉਹਨਾਂ ਦੇ ਘਰ ਦੇ ਵਿੱਚ ਮੱਛਰ ਮਾਰਨ ਵਾਲੀ ਦਵਾਈ ਪਈ ਹੁੰਦੀ ਆ, ਉਹ ਚੱਕ ਕੇ ਲੈ ਕੇ ਆਈ ਜਾਂਦੀ ਆ, ਉਹਦੀ ਸ਼ੀਸ਼ੀ ਖੋਲ ਕੇ ਸਾਰੀ ਉਹਦੇ ਮੂੰਹ 'ਚ ਪਾ ਕੇ ਖਾਲੀ ਕਰ ਦਿੱਤੀ ਜਾਂਦੀ ਆ। ਤਾਂ ਜਦੋਂ ਉਹਨਾਂ ਨੂੰ ਫਿਰ ਵੀ ਲੱਗਦਾ ਕਿ ਜਿਹੜਾ ਬੈਨਟ ਨਹੀਂ ਮਰਿਆ, ਤਾਂ ਉਸ ਤੋਂ ਬਾਅਦ ਉਹ ਇੱਕ ਚਾਕੂ ਲੈਂਦੇ ਆ, ਚਾਕੂ ਲੈ ਕੇ ਉਹਦਾ ਗਲਾ ਕੱਟ ਦਿੰਦੇ ਆ।
ਹੁਣ ਉਹਦਾ ਗਲਾ ਕੱਟਣ ਤੋਂ ਬਾਅਦ ਜਿਹੜੀ ਉਹਦੀ ਲਾਸ਼ ਹੈ ਉਹਨੂੰ ਵਾਸ਼ਰੂਮ ਦੇ ਵਿੱਚ ਰੱਖਦੇ ਆ। ਸਾਰੀ ਰਾਤ ਜਿਹੜੀ ਲਾਸ਼ ਹੈ ਉੱਥੇ ਪਈ ਰਹਿੰਦੀ ਹੈ ਤੇ ਅਗਲਾ ਦਿਨ 27 ਨਵੰਬਰ ਦਾ ਹੁੰਦਾ। 27 ਨਵੰਬਰ ਨੂੰ ਫਿਰ ਉਹ ਬਾਜ਼ਾਰ ਦੇ ਵਿੱਚ ਜਾਂਦੇ ਆ, ਚਾਕੂ ਲੈ ਕੇ ਆਉਂਦੇ ਆ ਵੱਡੇ ਵੱਡੇ, ਇੱਕ ਸੂਟਕੇਸ ਖਰੀਦ ਕੇ ਲੈ ਕੇ ਆਉਂਦਾ ਅਲੱਗ-ਅਲੱਗ, ਤੇ ਉਹਨਾਂ ਨੂੰ ਲਿਆ ਕੇ ਸਾਰੀ ਰਾਤ ਹੁਣ ਜਿਹੜੀ ਲਾਸ਼ ਸੀਗੀ ਉਹ ਬਾਥਰੂਮ ਦੇ ਵਿੱਚ ਪਈ ਰਹਿੰਦੀ ਹੈ, ਉਹਦਾ ਜਿਹੜਾ ਸਾਰਾ ਖੂਨ ਸੀਗਾ ਉਹ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਫਿਰ ਉਹ ਲਾਸ਼ ਨੂੰ ਕੱਟਣਾ ਸ਼ੁਰੂ ਕਰਦੇ ਆ। ਜਦੋਂ ਲਾਸ਼ ਨੂੰ ਕੱਟ ਰਹੇ ਸੀ, ਉਹਨਾਂ ਨੂੰ ਹੱਡੀਆਂ ਕੱਟਣ ਦੇ ਵਿੱਚ ਮੁਸ਼ਕਿਲ ਆਈ, ਤਾਂ ਉਹਨਾਂ ਨੇ ਫਿਰ ਹੱਡੀਆਂ ਨੂੰ ਅੱਗ ਵੀ ਲਾਈ, ਅੱਗ ਲਾ ਕੇ ਵੀ ਕੱਟਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਹਥੌੜੀਆਂ ਵਗੈਰਾ ਨਾਲ ਉਹਨੂੰ ਤੋੜ ਕੇ ਹੱਡੀਆਂ ਨੂੰ ਅਲੱਗ ਕਰਕੇ ਪੀਸ-ਪੀਸ ਕਰਕੇ ਦੋ ਤਿੰਨ ਬੈਗਸ ਦੇ ਵਿੱਚ ਰੱਖਿਆ ਗਿਆ। ਹੁਣ ਜਿਹੜੇ ਉਹ ਬੈਗ ਸੀਗੇ ਉਹਨਾਂ ਨੂੰ ਚੱਕ ਕੇ ਉਹ ਇੱਕ ਨਦੀ ਦੇ ਵਿੱਚ ਸਿੱਟ ਕੇ ਆਏ ਬਾਰੀ-ਬਾਰੀ ਕਰਕੇ। ਉਹ ਇੱਕ ਮਿੱਠੀ ਨਦੀ ਨਾਮ ਦੀ ਨਦੀ ਸੀਗੀ, ਉਸ ਦੇ ਵਿੱਚ ਸਿੱਟ ਕੇ ਆਉਂਦੇ ਆ। ਉਹ ਨਦੀ ਦੇ ਵਿੱਚ ਸਾਰੇ ਬੈਗ ਸਿੱਟੇ ਸੀ ਤੇ ਇੱਕ ਬੈਗ ਉਹ ਸੀਗਾ ਜਿਸ ਦੇ ਵਿੱਚ ਹੱਥ ਤੇ ਪੈਰ ਸੀਗੇ। ਉਹ ਦੱਸਦੇ ਆ ਕਿ ਸਾਰੀ ਰਾਤ ਜਦੋਂ ਉਹ ਬਾਡੀ ਸੀ ਜਿਹੜੀ ਉਹਦੀ ਉੱਥੇ ਲਾਸ਼ ਬਾਥਰੂਮ ਦੇ ਵਿੱਚ ਪਈ ਰਹੀ, ਪਰ ਉਹਦੇ ਵਿੱਚੋਂ ਸਾਰਾ ਖੂਨ ਨਿਕਲ ਗਿਆ, ਇੱਕ ਸਿਰਫ ਹੱਥ ਤੇ ਪੈਰ ਸੀਗੇ, ਉਹਨਾਂ ਦੇ ਵਿੱਚੋਂ ਜਿਹੜਾ ਖੂਨ ਨਹੀਂ ਨਿਕਲਿਆ ਸੀ, ਉਹਨਾਂ ਚੋਂ ਹਾਲੇ ਵੀ ਖੂਨ ਰਿਸ ਰਿਹਾ ਸੀਗਾ। ਇਸ ਕਰਕੇ ਉਹਨੂੰ ਇੱਕ ਅਲੱਗ ਬੈਗ ਦੇ ਵਿੱਚ ਪਾਉਂਦੇ ਆ, ਉੱਥੋਂ ਇੱਕ ਕੱਪੜੇ ਚੱਕਦੇ ਆ, ਉਹਨਾਂ ਕੱਪੜਿਆਂ ਦੇ ਨਾਲ ਉਹਨੂੰ ਲਪੇਟਦੇ ਆ, ਜਿਹੜੇ ਕੱਪੜੇ ਉਹਨਾਂ ਨੂੰ ਉਸ ਸੂਟਕੇਸ ਦੇ ਵਿੱਚ ਪੁਲਿਸ ਨੂੰ ਮਿਲੇ ਸੀਗੇ, ਉਹਨਾਂ ਕੱਪੜਿਆਂ ਦੇ ਵਿੱਚ ਲਪੇਟਦੇ ਆ ਤੇ ਮਿੱਠੀ ਨਦੀ ਦੇ ਵਿੱਚ ਸਿੱਟ ਆਉਂਦੇ ਆ। ਬਾਕੀ ਬੈਗ ਤਾਂ ਇੱਧਰ ਉੱਧਰ ਖੁਰਦ-ਬੁਰਦ ਹੋ ਜਾਂਦੇ ਆ, ਪਰ ਉਹ ਬੈਗ ਕਿਵੇਂ ਨਾ ਕਿਵੇਂ ਜਾ ਕੇ ਨਦੀ ਦੇ ਵਿੱਚੋਂ ਹੁੰਦਾ ਹੋਇਆ ਸਮੁੰਦਰ 'ਚ ਪਹੁੰਚਦਾ। ਸਮੁੰਦਰ ਤੋਂ ਬਾਅਦ ਹੌਲੀ-ਹੌਲੀ ਕਰਕੇ ਉਹ ਜਿਹੜਾ ਕਿਨਾਰੇ ਤੇ ਲੱਗ ਜਾਂਦਾ। ਕਿਨਾਰੇ ਤੇ ਲੱਗਣ ਤੋਂ ਬਾਅਦ ਉਹ ਫਿਰ ਬੰਦਿਆਂ ਨੂੰ ਮਿਲਦਾ ਤੇ ਇਸ ਕੇਸ ਦਾ ਇਦਾਂ ਕਰਕੇ ਖੁਲਾਸਾ ਹੁੰਦਾ। ਤਾਂ ਹੁਣ ਇਹ ਸਾਰੀ ਗੱਲਬਾਤ ਪੁਲਿਸ ਦੇ ਸਾਹਮਣੇ ਆਉਂਦੀ ਹੈ ਤੇ ਜਿਹੜੀ ਪੁਲਿਸ ਹੈ ਉਹ ਫਿਰ ਇਰਾਦਿਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਦੀ ਹੈ। ਜਿਹੜਾ ਉਹ ਮੁੰਡਾ ਸੀਗਾ ਉਹਦੀ ਉਮਰ 16-17 ਸਾਲ ਦੀ ਸੀ, ਇਸ ਕਰਕੇ ਉਸ ਮੁੰਡੇ ਨੂੰ ਵੀ ਇਸ ਕੇਸ ਦੇ ਵਿੱਚ ਸ਼ਾਮਿਲ ਹੋਣ ਕਰਕੇ ਉਹਨੂੰ ਵੀ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ, ਜੋ ਕਿ ਬਾਲ ਸੁਧਾਰ ਘਰ ਹੁੰਦਾ, ਉਸ ਦੇ ਵਿੱਚ ਭੇਜ ਦਿੱਤਾ ਜਾਂਦਾ ਤੇ ਇਹਨਾਂ ਦੇ ਉੱਤੇ ਮੁਕੱਦਮਾ ਚਲਾਇਆ ਗਿਆ। ਤੁਸੀਂ ਦੇਖੋ ਕਿਵੇਂ ਇੱਕ ਲੜਕੀ ਜਿਹਨੂੰ ਸੈਕਸ਼ੂਅਲੀ ਹਰਾਸ ਕੀਤਾ ਗਿਆ, ਪਹਿਲਾਂ ਗੋਦ ਲਿਆ ਗਿਆ, ਹੈ ਨਾ? ਜੇ ਤੂੰ ਨਹੀਂ ਪਾਲ ਸਕਦਾ ਜਾਂ ਤੇਰੇ ਇੱਦਾਂ ਦੇ ਕੋਈ ਇਰਾਦੇ ਆ, ਤੂੰ ਦੁਬਾਰਾ ਤੋਂ ਵਿਆਹ ਕਰਾ ਲੈ। ਇੱਕ ਬੱਚੀ ਨੂੰ ਗੋਦ ਲੈ ਕੇ ਉਹ ਬੰਦੇ ਨੇ ਐਡਾ ਗਲਤ ਕੰਮ ਕੀਤਾ, ਹੈ ਨਾ? ਉਹ ਵੀ ਬਹੁਤ ਨਿੰਦਣਯੋਗ ਸੀਗਾ। ਤੇ ਉਸ ਤੋਂ ਬਾਅਦ ਉਸ ਲੜਕੀ ਦੇ ਕੋਲ ਵੀ ਕਾਫੀ ਜ਼ਿਆਦਾ ਵਿਕਲਪ ਸੀਗੇ, ਕਿਸੇ ਨੂੰ ਦੱਸ ਸਕਦੀ ਸੀ ਜਾਂ ਲੋਕਾਂ ਕੋਲ ਜਾ ਸਕਦੀ ਸੀ, ਪੁਲਿਸ ਕੋਲੇ ਜਾ ਸਕਦੀ ਸੀ, ਪਰ ਉਹਨੇ ਉਹਨੂੰ ਮਾਰਨ ਦਾ ਫੈਸਲਾ ਲਿਆ। ਇਹ ਵੀ ਗਲਤ ਸੀ। ਤੇ ਉਹਨਾਂ ਨੇ ਮਾਰਿਆ, ਮਾਰਨ ਤੋਂ ਬਾਅਦ ਉਹਨੂੰ ਜਿਹੜਾ ਨਦੀ ਦੇ ਵਿੱਚ ਸਿੱਟਿਆ। ਨਦੀ ਸਿੱਟ ਕੇ ਉਹ ਦੇਖੋ ਤੁਸੀਂ, ਇੱਕ ਹੱਥ ਅਤੇ ਪੈਰ ਉਹਨਾਂ ਚੋਂ ਖੂਨ ਸਿੰਮਦਾ ਰਿਹਾ, ਉਹਦੇ ਵਿੱਚ ਜਿਹੜੇ ਕੱਪੜੇ ਪਾਏ ਗਏ, ਕੱਪੜੇ ਪਾ ਕੇ ਨਦੀ ਸਿੱਟ ਕੇ ਸਮੁੰਦਰ 'ਚ ਵੀ ਪਾ ਗਿਆ, ਸਮੁੰਦਰ 'ਚੋਂ ਫੇਰ ਲੋਕਾਂ ਤੱਕ ਆਇਆ। ਇਹ ਹੁਣ ਆਪਾਂ ਇੱਕ ਪਰਮਾਤਮਾ ਦੀ ਉਹ ਵਿਧ ਕਹਿ ਸਕਦੇ ਹਾਂ ਇਸ ਚੀਜ਼ ਨੂੰ, ਹੈ ਨਾ? ਜੇ ਉਹਦੇ ਵਿੱਚੋਂ ਖੂਨ ਨਾ ਨਿਕਲਦਾ, ਉਹ ਸ਼ਾਇਦ ਪੈਂਟ ਸ਼ਰਟ ਨਾ ਪਾਉਂਦੇ, ਜੇ ਉਹਦੇ ਵਿੱਚ ਜਿਹੜੇ ਕੱਪੜੇ ਨਾ ਪਾਏ ਹੁੰਦੇ ਤਾਂ ਪੁਲਿਸ ਨੂੰ ਇਸ ਕੇਸ ਦੇ ਬਾਰੇ ਪਤਾ ਹੀ ਨਹੀਂ ਲੱਗਣਾ ਸੀ।
ਜਾਂ ਪੁਲਿਸ ਦੀ ਚੰਗੀ ਜਿਹੜੀ ਇਨਵੈਸਟੀਗੇਸ਼ਨ ਕਹਿ ਲਓ, ਜਾਂ ਫਿਰ ਕਿਸਮਤ ਕਹਿ ਲਓ, ਜਾਂ ਕਹਿ ਲਈਏ ਕਿ ਪ੍ਰਮਾਤਮਾ ਦੀ ਮਰਜ਼ੀ ਸੀ ਜੋ ਇਹ ਕੇਸ ਜਿਹੜਾ ਸਾਰਾ ਹੱਲ ਹੋਇਆ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਉਣ ਵਾਲੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਆਪਾਂ ਮਿਲਾਂਗੇ ਕਿਸੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।